ਬਠਿੰਡਾ ਪੁਲਿਸ ਨੇ ਪੰਜਾਬ ਖੇਤੀਬਾੜੀ ਵਿਭਾਗ ਦੇ ਤਿੰਨ ਅਜਿਹੇ ਅਧਿਕਾਰੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਪੈਸਟੀਸਾਈਡ ਵੇਚਣ ਵਾਲਿਆਂ ਦੇ ਸੈਂਪਲ ਫੇਲ ਕਰਾਉਣ ਦੀਆਂ ਧਮਕੀਆਂ ਦਿੰਦੇ ਸਨ, ਰਿਸ਼ਵਤ ਦੀ ਮੋਟੀ ਰਕਮ ਵਸੂਲ ਰਹੇ ਸਨ। ਚੰਡੀਗੜ੍ਹ ਵਿੱਚ ਤਾਇਨਾਤ ਅਧਿਕਾਰੀਆਂ ਵਿੱਚ ਵਿਭਾਗ ਦਾ ਇੱਕ ਜੁਆਇੰਟ ਡਾਇਰੈਕਟਰ ਵੀ ਸ਼ਾਮਲ ਹੈ। ਗ੍ਰਿਫਤਾਰ ਕੀਤੇ ਗਏ ਖੇਤੀਬਾੜੀ ਅਧਿਕਾਰੀਆਂ ਵਿੱਚ ਵਿਭਾਗ ਦਾ joint director Sarabjit Singh Kandhari, A D O Gurdial Singh, A D O plant protection Vivek Shankar ਸ਼ਾਮਲ ਨੇ। ਇਹ ਤਿੰਨੋਂ ਇੱਕ ਦਿਨ ਪਹਿਲਾਂ ਇੱਥੇ ਦੇ ਇੱਕ ਹੋਟਲ ਵਿੱਚ ਆ ਕੇ ਰੁਕੇ। ਇੱਕੀ ਜੁਲਾਈ ਨੂੰ ਇਹਨਾਂ ਨੇ ਸ਼ਹਿਰ ਦੀਆਂ ਪੈਸਟੀਸਾਈਡ ਦੁਕਾਨਾਂ ਅਤੇ ਗੋਦਾਮਾਂ ਤੇ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ। ਇਸ ਕਾਰਵਾਈ ਦੀ ਸੂਚਨਾ ਸਥਾਨਕ ਦਫ਼ਤਰ ਦੇ ਕਿਸੇ ਵੀ ਅਧਿਕਾਰੀ ਨੂੰ ਨਹੀਂ ਸੀ। ਇਹ ਛਾਪਿਆਂ ਦੌਰਾਨ ਦੁਕਾਨਦਾਰਾਂ ਨੂੰ ਸੈਂਪਲ ਭਰਨ ਦੀ ਧਮਕੀ ਦੇ ਕੇ ਮੋਟੀ ਰਕਮ ਵਸੂਲ ਰਹੇ ਸਨ, ਤਾਂ ਕੁਝ ਦੁਕਾਨਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਇੱਥੇ ਹੀ ਇਹਨਾਂ ਦੀ ਪੋਲ ਖੁੱਲ੍ਹ ਗਈ।
ਹੋਟਲ ਸਫਾਇਰ 'ਚ ਠਹਿਰੇ ਹੋਏ ਸੀਗੇ। ਕਿਸੇ ਪ੍ਰਾਈਵੇਟ ਬੰਦੇ ਨੇ ਇਹਨਾਂ ਦਾ ਕਮਰਾ ਬੁੱਕ ਕਰਾਇਆ ਸੀਗਾ ਤੇ ਤਿੰਨ ਦਿਨਾਂ ਦਾ ਟੂਰ ਪ੍ਰੋਗਰਾਮ ਸੀਗਾ। ਪਹਿਲੇ ਦਿਨ ਇਹਨਾਂ ਨੇ ਵੇਰੀਅਸ ਜਗ੍ਹਾ 'ਚ ਜਾ ਕੇ ਬਠਿੰਡੇ ਜ਼ਿਲ੍ਹੇ 'ਚ, ਕੋਈ ਗੋਦਾਮ ਹੋ ਗਿਆ, ਕੋਈ ਸ਼ੋਰੂਮ ਹੋ ਗਿਆ, ਕੋਈ ਪੈਸਟੀਸਾਈਡ ਜਾਂ ਇਨਸੈਕਟੀਸਾਈਡ ਤੇ ਸੀਡਸ ਦੀ ਦੁਕਾਨਾਂ 'ਚ ਜਾ ਕੇ ਜਿਹੜੇ ਓਨਰ ਸੀਗੇ ਜਾਂ ਕਰਿੰਦੇ ਸੀਗੇ, ਉਹਨਾਂ ਨੂੰ ਥੋੜ੍ਹਾ ਬਹੁਤ ਦਬਕਾਇਆ ਕਿ ਤੁਹਾਨੂੰ ਖੱਜਲ ਕਰਨਗੇ, ਤੇ ਛੇ ਫਰਮਾਂ ਤੋਂ ਇਹਨਾਂ ਨੇ ਸਾਢੇ ਚਾਰ ਲੱਖ ਲੱਖ ਰੁਪਏ ਲੈ ਲਿਆ। ਉਹ ਸ਼ਾਮ ਨੂੰ ਸਾਡੇ ਕੋਲ ਇਨਫੋਰਮੇਸ਼ਨ ਸੀ, ਹੋਟਲ 'ਚ ਰੇਡ ਕੀਤੀ ਗਈ ਤੇ ਰੰਗੇ ਹੱਥ ਉਹਨਾਂ ਨੂੰ ਫੜਿਆ ਗਿਆ।
ਉਸ ਤੋਂ ਵੀ ਵੱਡੀ ਗੱਲ ਹੈ ਵੀ ਫੜੇ ਕਿੱਥੇ ਗਏ? ਸਰਕਾਰ ਦੇ ਧੁਰੇ ਦੇ ਉੱਤੇ ਬਠਿੰਡੇ ਸ਼ਹਿਰ ਦੇ ਅੰਦਰ, ਜੋ ਕਿ ਖੁਦ ਚੀਫ ਮਿਨਿਸਟਰ ਸਾਹਿਬ ਦਾ, ਡਿਪਟੀ ਸੀਐਮ ਸਾਹਿਬ ਦਾ ਆਪਣਾ ਹੋਮ ਡਿਸਟ੍ਰਿਕਟ ਹੈ, ਜਿੱਥੇ ਸਾਰੇ ਪੰਜਾਬ ਦਾ ਪੋਲਿਟਿਕਸ ਉੱਥੋਂ ਚੱਲਦੀ ਹੈ, ਉੱਥੇ ਇੱਕ ਜੁਆਇੰਟ ਡਾਇਰੈਕਟਰ ਦੀ ਹਿੰਮਤ ਨਹੀਂ ਸੀ ਪੈ ਸਕਦੀ ਜੇ ਉਹਨਾਂ ਦੇ ਉੱਤੇ ਪੋਲੀਟੀਕਲ ਪੈਟਰਨੇਜ ਨਾ ਹੁੰਦੀ। ਨਾ ਸਿਰਫ ਇਸ ਜੁਆਇੰਟ ਡਾਇਰੈਕਟਰ ਦੀ, ਬਲਕਿ ਪਿਛਲੇ ਸਾਲ ਜਿਹੜਾ ਮੰਗਲ ਸਿੰਘ ਵਾਲਾ ਕੇਸ ਹੋਇਆ, ਓਬਰੋਨ ਦਾ ਕੇਸ ਹੋਇਆ ਬਿਆਲੀ ਕਰੋੜ ਦਾ, ਉਹਦੀ ਵੀ ਜਾਂਚ ਜਿਹੜੀ ਹੈ ਸੀਬੀਆਈ ਨੂੰ ਦਿੱਤੀ ਜਾਵੇ।
ਹੁਣ ਪੁਲਿਸ ਇਹਨਾਂ ਦਾ ਰਿਮਾਂਡ ਲੈ ਕੇ ਪੂਰੇ ਰਿਕਾਰਡ ਦੀ ਘੋਖ ਕਰੇਗੀ। ਦੂਜੇ ਪਾਸੇ ਕਾਂਗਰਸ ਨੇ ਅਜਿਹੇ ਅਫਸਰਾਂ ਨੂੰ ਸ਼ਹਿ ਦੇਣ ਦਾ ਇਲਜ਼ਾਮ ਅਕਾਲੀ ਸਰਕਾਰ ਤੇ ਲਾਇਆ ਹੈ।